ਜੰਡਿਆਲਾ ਜੀ।
ਸਰ, ਅੱਜ ਗਗਨ ਅਨਮੋਲ ਨੇ ਅਸਤੀਫਾ ਦੇ ਦਿੱਤਾ ਵਾ, ਆਮ ਆਦਮੀ ਪਾਰਟੀ ਦਾ ਕੀ ਹਾਲ ਹੁੰਦਾ ਵਾ, ਕੀ ਕਹਿਣਾ ਚਾਹੁੰਦੇ?
ਮੈਂ ਅੱਜ ਗਗਨ ਅਨਮੋਲ ਨੂੰ ਇਹ ਗੱਲ ਕਹੀ ਹੈ, ਮਿਲਿਆ ਜੋ ਮੌਕਾ, ਸਾਰੇ ਕੰਮਾਂ ਨੂੰ ਤਮਾਮ ਕਰ ਜਾਵਾਂਗੇ, ਅਸੀਂ ਤੇਰੇ ਇਨਕਲਾਬ ਨੂੰ ਸਲਾਮ ਕਰ ਜਾਵਾਂਗੇ। ਇਹਨੂੰ ਮੌਕਾ ਦਿੱਤਾ, ਪੰਜ ਸਾਲ ਵਾਸਤੇ ਵੋਟਾਂ ਪਾਈਆਂ, ਸਾਢੇ ਤਿੰਨ ਸਾਲ ਬਾਅਦ ਛੱਡ ਗਈ ਹੈ। ਕਦੀ ਇਹਨੇ ਇੱਕ ਵਾਰ ਵੀ ਐਮਐਸਪੀ ਦੀ ਗੱਲ ਨਹੀਂ ਕੀਤੀ। ਕਹਿੰਦੀ ਸੀ ਮੈਂ ਗੰਢਿਆਂ ਦਾ, ਮੈਂ ਟਮਾਟਰਾਂ ਦਾ, ਮੈਂ ਪਿਆਜ਼ ਦਾ, ਮੈਂ ਕਣਕ ਦਾ, ਮੈਂ ਕਪਾਹ ਦਾ, ਮੈਂ ਗੰਨੇ ਦਾ ਐਮਐਸਪੀ ਦਵਾਵਾਂਗੇ। ਬਿਨਾਂ ਐਮਐਸਪੀ ਤੋਂ ਚਲੀ ਗਈ। ਇਹ ਪਾਰਟੀ is party ਜਿਸ ਤਰ੍ਹਾਂ ਰੇਤ ਦੀ ਇੱਕ ਦੀਵਾਰ ਹੁੰਦੀ ਹੈ, ਪੈਕ ਆਫ ਕਾਰਡਸ ਇਹਨੂੰ ਕਿਹਾ ਜਾਂਦਾ, ਤਾਸ਼ ਦੇ ਪੱਤਿਆਂ ਵਰਗਾ ਇਹ ਡਿੱਗ ਰਹੇ ਨੇ। ਇਹ ਪਾਰਟੀ ਜਿਹੜੀ ਹੈ, ਇਹ ਇਹਨਾਂ ਦਾ ਮਨਸੂਬਾ ਹੈ ਕਿ ਜਿਹੜੇ ਇਹਨਾਂ ਨੱਬੇ ਕੈਂਡੀਡੇਟ ਬਦਲ ਲਏ ਨੇ, ਮੇਰੀ ਗੱਲ ਸੁਣੀ, ਇਹਨਾਂ ਸਾਰਿਆਂ ਦੇ ਐਲੀਗੇਸ਼ਨ ਲਾ ਕਿਸੇ ਨੂੰ ਕਹਿਣਾ ਸਾਨੂੰ ਬਾਅਦ ਚ ਪਤਾ ਲੱਗਿਆ ਕਰਪਟ ਬੜਾ ਸੀ, ਸਾਨੂੰ ਬਾਅਦ ਚ ਪਤਾ ਲੱਗਿਆ ਰੇਤ ਕੱਢਦਾ ਸੀ, ਸਾਨੂੰ ਬਾਅਦ ਚ ਪਤਾ ਲੱਗਾ ਇਹ ਤੇ ਸ਼ਰਾਬ ਕਢਾਉਂਦਾ ਸੀ, ਸਾਨੂੰ ਬਾਅਦ ਚ ਪਤਾ ਲੱਗਾ ਨਾ ਪੰਜ ਕਿੱਲਿਆਂ ਚ ਕੋਠੀ ਬਣਾ ਲਈ ਹੈ, ਸਾਨੂੰ ਬਾਅਦ ਚ ਪਤਾ ਲੱਗਾ ਪੁਲਿਸ ਵਾਲਿਆਂ ਕੋਲ ਪੈਸੇ ਦਿੰਦਾ ਸੀ, ਸਾਨੂੰ ਬਾਅਦ ਚ ਪਤਾ ਲੱਗਾ ਤਹਿਸੀਲਦਾਰਾਂ ਕੋਲ ਲੈਂਦਾ ਸੀ। ਤੇ ਪੰਜਾਬ ਨੂੰ ਇਹ ਕਹਿਣਗੇ ਕਿ ਸਾਨੂੰ ਪਹਿਲੀ ਵਾਰ ਦੀ ਤੇ ਮਾਫੀ ਦਿਓ। ਅਸੀਂ ਇਸ ਕਿਸਮ ਦੇ ਬੰਦੇ ਲੈ ਆਂਦੇ ਕਿਉਂਕਿ ਸਾਨੂੰ ਬੈਕਗ੍ਰਾਉਂਡ ਨਹੀਂ ਸੀ ਪਤਾ, ਹੁਣ ਸਾਨੂੰ ਬੈਕਗ੍ਰਾਉਂਡ ਪਤਾ ਲੱਗੀ, ਇੱਕ ਮੌਕਾ ਸਾਨੂੰ ਹੋਰ ਦਿਓ। ਤੋਂ ਮੈਂ ਇਹਨਾਂ ਕਹਿਣਾ, ਇਹ ਕਾਲੇ ਕੱਛਿਆਂ ਵਾਲੇ ਆ ਗਏ ਤੇ ਪਿੰਡ ਦੇ ਬਾਹਰ। ਪੰਜਾਬ ਦੇ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਕੋਠਿਆਂ ਤੇ ਡੰਗ ਲੈ ਕੇ ਚੜ੍ਹ। ਇਹ ਕਾਲਿਆਂ ਕੱਛਿਆਂ ਵਾਲਿਆਂ ਨੇ ਜਿਹੜੇ ਬਾਹਰ ਪਏ ਕੱਪੜੇ ਤੁਹਾਡੇ ਇਹ ਵੀ ਲੈ ਜਾਣੇ, ਇਹਨਾਂ ਕੋਲੋਂ ਬਚੋ। ਬਾਕੀ ਟਾਈਮ ਆ ਲੈਣ ਦਿਓ, ਬੰਦੇ ਅਸੀਂ ਬਣਾਵਾਂਗੇ। ਇਹਨਾਂ ਮੈਨੂੰ ਕਿਹਾ ਸੀ ਕਿ ਤੁਸੀਂ ਅੱਜ ਤੋਂ ਬਾਰਾਂ ਸਾਲ ਪਹਿਲੇ ਤਰਨਤਾਰਨ ਕਿਹਾ ਸੀ ਰੱਸੇ ਪਾਣੇ ਨੇ ਕੁਝ ਅਕਾਲੀ ਲੀਡਰਾਂ 'ਚ। ਮੈਂ ਅਸੈਂਬਲੀ 'ਚ ਵੀ ਤੁਸੀਂ ਸੁਣਿਓ ਮੇਰੇ ਫੇਸਬੁੱਕ ਤੋਂ, ਮੈਂ ਹਰਪਾਲ ਨੂੰ ਕਿਹਾ ਸੀ ਰੱਸੇ ਪੈਣਗੇ। ਜਦੋਂ ਮੌਕਾ ਆਇਆ ਸੋਲਾਂ ਦੇ ਵਿੱਚ ਮੈਨੂੰ ਲਾਹ ਕੇ ਤੁਸੀਂ ਕੈਪਟਨ ਨੂੰ ਬਣਾ ਦਿੱਤਾ ਤੇ ਰੱਸੇ ਪਾਉਣ ਦਾ ਟਾਈਮ ਤੇ ਉਹਦੇ ਕੋਲ ਸੀ। ਮੈਨੂੰ ਜੇ ਮੌਕਾ ਦਿਓਗੇ ਰੱਸਾ ਪਏਗਾ, ਚਿਹਰੇ ਤੇ ਧੌਣਾਂ ਹੀ ਬਦਲਣਗੇ। ਤੋ ਇਸ ਗੱਲ ਕਰਨ ਆ ਲਿਆ ਤੋਂ ਮੌਕਾ, ਮੈਂ ਅਪੀਲ ਵਿਸ਼ੇਸ਼ ਮਾਝੇ ਦੇ ਲੋਕਾਂ ਨੂੰ ਤੇ ਤਰਨਤਾਰਨ ਵਾਸੀਆਂ ਨੂੰ ਕਰਾਂਗਾ, ਟਾਈਮ ਆ ਚੁੱਕਿਆ, ਇਹਨਾਂ ਫਰਜ਼ੀ ਇਨਕਲਾਬੀਆਂ ਨੂੰ ਭਜਾਉਣ ਦਾ ਤੇ ਦਫਨਾਉਣ ਦਾ, ਇਹਨਾਂ ਨੂੰ ਇਹਨਾਂ ਦਾ ਨਿਬੇੜੀਏ ਕੰਮ। ਇਹ ਪੰਜਾਬ ਨੂੰ ਜੇ ਬਚਾਉਣਾ ਹੈ, ਤੋਰਨਾ ਪੈਣਾ। ਇਹਨਾਂ ਕੋਲ ਕੋਈ ਆਪਣਾ ਓਰੀਜਨਲ ਪਾਰਟੀ ਦਾ ਬੰਦਾ ਨਹੀਂ। ਵੇਖੋ, ਬਗਾਨੀਆਂ ਪਾਰਟੀਆਂ ਚੋਂ ਲਿਆ ਲਿਆ ਕੈਂਡੀਡੇਟ ਲਈ। ਤੋ ਮੇਰੀ ਗੁਜ਼ਾਰਿਸ਼ ਹੈ, ਤਗੜੇ ਹੋਵੋ। ਵੱਡੇ ਪੈਮਾਨੇ ਤੇ ਅੱਜ ਇੱਥੇ ਲੋਕ ਇਕੱਤਰਿਤ ਵਰਕਰ ਹੋਏ ਨੇ। ਇਹਨਾਂ ਤੋਂ ਮੈਨੂੰ ਇਹ ਨਜ਼ਰ ਆ ਰਿਹਾ, ਲੋਕਾਂ ਦੇ ਵਿੱਚ ਭਾਰੀ ਹੁੰਗਾਰਾ, ਭਾਰੀ ਰੋਸ ਇਹ ਸਰਕਾਰ ਦੇ ਖਿਲਾਫ, ਤੇ ਅਸੀਂ ਜੜ੍ਹੋਂ ਇਹਨਾਂ ਨੂੰ ਉਖੇੜਨਾ।